ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਪਿੰਡ ਰੌਂਤਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ, ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਘਰੇਲੂ ਬਾਈ ਦੇ ਪਸ਼ੂ ਰੱਖੇ ਹੋਏ ਆ ਜੀ, ਲਗਭਗ 5-6 ਦੇ ਕਰੀਬ ਜੀ। ਕੋਈ ਵਪਾਰ ਦਾ ਕੰਮ ਨਹੀਂ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਲਬਹਾਦਰ ਸਿੰਘ ਹੈ ਵੀਰ ਜੀ, ਪਿੰਡ ਰੌਂਤਾ। ਫੋਨ ਨੰਬਰ ਹੈਗਾ 7814262361।
ਆਪਣਾ ਘਰ ਵੀਰੇ ਕਿਹੜੇ ਰਾਹ ਤੇ ਰਹਿ ਜਾਂਦਾ ਜੀ?
ਹਾਕਮ ਵਾਲੇ ਦਾ ਕੱਚਾ ਰਾਹ ਹੈ ਜੀ।
ਉਸ ਤੇ ਰਹਿ ਜਾਂਦਾ ਜੀ।
ਹਾਂਜੀ।
ਠੀਕ, ਘਰ ਦੀ ਝੋਟੀ ਹੈ ਜੀ?
ਹਾਂਜੀ, ਘਰ ਦੀ ਝੋਟੀ ਹੈ ਬਾਈ।
ਸੂਆ ਕਿੰਨਵਾਂ ਜੀ?
ਸੂਆ ਪਹਿਲਾ।
ਦੰਦੋ ਜੀ?
ਦੰਦੋਂ ਯਾਰ ਵੀਰੇ ਕੰਫਰਮ ਨਹੀਂ, ਐਵੇਂ ਮੈਂ ਤੈਨੂੰ ਕਹਿ ਰਿਹਾ।
ਠੀਕ ਆ।
ਹਾਂ, ਵੇਖੀ ਨਹੀਂ।
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਇਹ 10 ਤਰੀਕ ਨੂੰ ਦਿਨ ਪੂਰੇ ਇਹਦੇ।
ਡੇਟ ਮੁਤਾਬਕ ਅੱਜ 5 ਹੋ ਗਈ ਹੈ, ਯਾਨੀ 5 ਦਿਨ ਰਹਿ ਗਏ।
ਹਾਂ। ਅੱਜ 5। ਹਾਂ।
ਕਿੰਨਾ ਪਿਆ ਜੂ ਕਰਮ ਵਾਲੀ ਪਹਿਲੇ ਸੂਏ ਜੀ?
ਵੀਰੇ ਜਿਹੜਾ ਇਹਦੀ ਮਾਂ ਥੱਲੇ ਦੁੱਧ ਸੀਗਾ, ਜਾਣੀ 17 ਕਿਲੋ ਦੁੱਧ ਮਤਲਬ ਇਹਦੀ ਮਾਂ ਥੱਲੇ ਸੀਗਾ।
ਹਾਂਜੀ, ਚੋਇਆ ਵਾ ਜੀ।
ਹਾਂ।
ਠੀਕ ਹੈ ਜੀ।
ਹੁਣ ਇਹਦਾ ਇਹ ਨਹੀਂ ਪਤਾ ਵੀ 16 ਪਿਆ 15 ਪਿਆ ਵੇ, ਇਹ ਕੁਦਰਤ ਨੂੰ ਪਤਾ।
ਇਹ ਸੇਵਾ ਦਾ, ਬਾਕੀ ਸੇਵਾ ਦਾ।
ਹਾਂ, ਇਹ ਸੇਵਾ ਦਾ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਉਹ ਫੁੱਲ ਗਾਰੰਟੀ ਹੋਊਗੀ, ਸੀਲ ਦੀ, ਥਣਾਂ ਦੀ, ਭਾਰ ਪਿੱਛੇ ਦੀ, ਉਹ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਪਹਿਲਾ ਸੂੰਦੀ ਆ ਜੀ। ਡੇਟ ਮੁਤਾਬਕ 5 ਦਿਨ ਪਏ ਆ ਜੀ। ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾ ਵੀ ਸੂ ਸਕਦਾ। ਸੰਭੀ ਭਲੀ ਪੂਰੀ ਚੰਗੀ ਆ ਜੀ। ਕੱਦ, ਵੇਟ, ਵੇਲ ਸਾਰੇ ਪੱਖ ਤੋਂ ਪੂਰੀ ਚੰਗੀ ਆ। ਪਿਓਰ ਮੁਰਾਜ ਪੈਂਦੀ ਆ। ਗੋਲ ਪਿੱਠ ਪੂੜਾ, ਸੋਹਣਾ ਢਾਂਚਾ ਜੀ। ਬਾਕੀ ਮਾਂ ਦਾ ਦੁੱਧ ਤਾਂ ਬਾਈ ਦੱਸਦਾ ਕਿ 17-18 ਕਿਲੋ ਸੀ, ਮੋੜ ਲਿਆ ਜੀ। ਇਹਦਾ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ ਤੇ ਜਾਂ ਬਰੀਕੀਆਂ ਦੇ ਪੱਖ ਤੋਂ ਬਹੁਤ ਚੰਗੀ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਬਾਕੀ ਕੱਦ ਵੈਡ ਵਾਲੀ ਝੋਟੀ ਆ ਵੀਰੇ, ਇਹਨੂੰ ਇੰਨਾ ਦੁੱਧ ਕਹਿੰਦਾ ਵੀ ਕੀ ਆ, ਬਾਕੀ ਹੁੰਦਾ ਦੁੱਧ ਸੇਵਾ ਦੇ ਸਿਰ ਤੇ। ਤਿਆਰੀ ਬਹੁਤ ਕਮਾਲ ਦੀ ਕੀਤੀ। ਆਪਾਂ ਤੁਹਾਨੂੰ ਹਵਾਨਾ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਜਿਹੜੇ 5 ਦਿਨ ਪਏ ਆ, ਬਾਲ ਢਿੱਲਾ ਤੁਹਾਨੂੰ ਹਵਾਨੇ 'ਚ ਦੇਖ ਰਹੀਆਂ ਨੇ ਸਾਰੀਆਂ, ਕਰਮ ਵਾਲੇ ਨੇ ਕੱਢ ਕੇ ਸੂਣਾ ਜੀ।
ਬਾਕੀ ਐ ਨਹੀਂ ਗੱਲ ਕੋਈ, ਸੀਲ ਸਾਊ ਪੂਰੀ ਐ, ਐ ਪੂਰੀ ਮਤਲਬ ਸੀਲ ਸਾਊ ਹੈ।
ਠੀਕ ਆ, ਠੰਡੀ ਸੀਲ ਪੂਰੀ, ਉਹਦਾ ਥੋੜਾ ਜਿਹਾ ਉੱਪਰਾ ਕਰਦੀ, ਕੈਮਰੇ ਤੋਂ ਡਰਦੀ ਹੈ ਜੀ।
ਹਾਂ ਲੈ, ਹਾਂ, ਉਹ ਕੈਮਰੇ ਤੋਂ ਡਰਦੇ ਆ ਬਸ।
ਠੀਕ ਹੈ ਜੀ। ਬਾਕੀ ਪਿੱਠ ਪੂੜਾ ਪੂਰਾ ਗੋਲ ਆ। ਇੱਥੇ ਆ ਕੇ ਤੁਸੀਂ ਵੇਖੋਗੇ ਝੋਟੀ ਤੁਹਾਨੂੰ ਪਸੰਦ ਆਊਗੀ। ਕੱਦ ਵੈਡ ਵਾਲੀ ਆ, ਕੋਈ ਐ ਛੋਟੀ ਮੰਨ ਕੇ ਵੀ ਨਾ ਆਵੇ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਵੀਰੇ ਡਿਮਾਂਡ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂ, ਕਿਉਂਕਿ ਹਜੇ 5-7 ਦਿਨ ਲੈਂਦੀ ਆ।
ਹਾਂ ਹਾਂ
ਜੇ ਕੱਲ ਨੂੰ ਪਸ਼ੂ ਸੂੰਦਾ, ਉਹਦੇ ਦੀ ਡਿਮਾਂਡ ਫਿਰ ਉਹਦੇ ਹੋ ਜੂਗੀ, ਜਿਹੜੀ ਅੱਜ ਦੀ ਡਿਮਾਂਡ ਉਹ ਅੱਜ ਦੀ ਹੋਊਗੀ।
ਹਾਂ ਹਾਂ।
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।